ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਲੱਗਿਆ ਆਪਾਂ ਜਮਾਂ ਕਹਿ ਲਈਏ ਵੀ ਸਵੇਰ ਸਵੇਰੇ ਲੱਗਿਆ ਬਣਾਉਣ। ਪਿੰਡ ਹੈਗਾ ਅਕਬਰਪੁਰਾ, ਤਹਿਸੀਲ ਅਹਿਮਦਗੜ੍ਹ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣਾ ਨੂੰ ਮਲੇਰਕੋਟਲਾ, ਕਿਉਂਕਿ ਜੇ ਗੱਲ ਕਰ ਲਈਏ ਸੱਜਣੋ, ਆ ਇਹ ਲੁਧਿਆਣੇ ਵਾਲੇ ਮੇਨ ਰੋਡ ਤੇ ਗਿਆ, ਕਿਉਂਕਿ ਮਲੇਰਕੋਟਲੇ ਦਾ ਬਾਈ ਕਹਿੰਦਾ ਯਾਰ ਲਾਸਟ ਜੇ ਪਿੰਡ ਆ ਗਏ ਇਹ। ਪਹਿਲਾਂ ਮੇਰਾ ਖਿਆਲ ਆ ਇਹ ਸੰਗਰੂਰ ਜ਼ਿਲ੍ਹੇ ਦੇ ਏੜ ਗੇੜ ਪੈਂਦੇ ਹੋਣਗੇ ਪਿੰਡ। ਜਾਨਵਰ ਦਿਖਾਵਾਂਗੇ ਸੱਜਣੋ ਤਿੰਨ, ਇੱਕ ਤਾਂ ਦਿਖਾਵਾਂਗੇ ਤੋਕੜ ਝੋਟੀ, ਸਿੰਗ ਸੁੰਗ ਦੀ ਬਣਾਵਟ ਵੀ ਚੰਗੀ ਆ, ਇਹ ਹੈਗੀ ਆ ਬਾਈ ਤੋਕੜ। ਤੇ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ ਬਹਿੜਾਂ। ਜੇ ਗੱਲ ਕਰ ਲਈਏ ਦੋਹਾਂ ਮਾਂਗਰੀ ਬੱਚੀਆਂ ਨੇ, ਬੱਚਿਆਂ ਤੋਂ ਵੀ ਮਾਰਦੇ ਤਰਸ। ਇੱਕ ਮਗਰ ਐਰ ਸ਼ਹਿਰ ਬੱਚੀ ਆ ਤੇ ਇੱਕ ਮਗਰ ਹੈਗੀ ਆ ਸੱਜਣੋ ਕ੍ਰੋਸ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਤਿੰਨੇ ਜਾਨਵਰਾਂ ਦਾ ਰੇਟ ਵੀਡੀਓ 'ਚ ਹੀ ਕਰਾਵਾਂਗੇ ਤੇ ਰੇਟ ਵੀ ਯਾਰ ਉਹਨਾਂ ਕੀ ਕਰਾਵਾਂਗੇ ਜਿੰਨੇ ਕੁ ਰੁਪਈਏ ਰੁੱਤ ਦੇ ਹਿਸਾਬ ਨਾਲ ਇਹ ਜਾਨਵਰ ਉੱਠਦੇ ਨੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਹਾਂ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਯਾਸਮੀਨ ਖਾਨ, ਪਿੰਡ ਅਕਬਰਪੁਰ ਛੰਨਾ, ਤਹਿਸੀਲ ਅਹਿਮਦਗੜ੍ਹ ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ। ਆ ਥੋੜੀ ਜਿਹੀ ਕਰ ਲਿਓ ਐਡਜਸਟਮੈਂਟ, ਕਿਉਂਕਿ ਨਵਾਂ ਬੰਦਾ ਹੁੰਦਾ ਯਾਰ, ਕਈ ਵਾਰੀ ਉਲਝ ਜਾਂਦਾ ਕੰਮ ਨਵੇਂ ਬੰਦੇ ਨੂੰ। ਤਾਂ ਉਧਰਲੀ ਗਾਂ ਤੋਂ ਕਰ ਲਈਏ ਸ਼ੁਰੂ ਆਪਾਂ ਖਾਨ?
ਹਾਂਜੀ।
ਹਾਂ, ਖੋਲ ਕੇ ਤੋਰ ਦੋ, ਨਾਲ ਨਾਲ ਉਹਦੀ ਡਿਟੇਲ ਦੱਸ ਦਿਓ, ਕਿਹੜਾ ਸੂਆ ਉਹਦਾ?
ਇਹ ਜੀ ਦੂਜੇ ਸੂਏ ਸੂਈ ਹੈਗੀ।
ਹਾਂ, ਦੂਜੇ ਸੂਏ ਸੂਈ ਆ, ਮੇਰਾ ਖਿਆਲ ਆ ਤਾਜੀ ਹੈ ਸੂਈ ਆ ਹਨਾ?
ਇਹ ਹਾਂਜੀ।
ਲੈ ਸੱਜਣੋ ਦੂਜਾ ਸੂਆ ਤੇ ਮੇਨ ਗੱਲ ਆ ਜਿਹੜੀ ਯਾਰ ਬੱਚੀ ਆ ਗਈ ਕ੍ਰੋਸ ਚ, ਐਡਜਸਟਮੈਂਟ ਕਰ ਲਿਓ, ਜਗ੍ਹਾ ਦਾ ਥੋੜਾ ਜਿਹਾ ਆਭਾਸ ਆਪਾਂ ਤੁਹਾਨੂੰ ਇੱਥੇ ਹੀ ਘੁਮਾ ਕੇ ਦਿਖਾਵਾਂਗੇ। ਤੇ ਬਾਕੀ ਜਾਨਵਰ ਠੰਡੇ ਸੀਲ ਨੇ ਤੇ ਹੈਗੀ ਵੀ ਯਾਰ ਗਰਮੀ 'ਚ ਚੱਲਣ ਵਾਲੀ ਚੀਜ਼ ਆ। ਜੇ ਗੱਲਬਾਤ ਕਰ ਲਾਂ, ਕੱਦ ਹੈਗਾ ਇਹਦਾ ਦਰਮਿਆਨਾ, ਕੱਦ ਨਹੀਂ ਹੈਗਾ ਬਾਹਲਾ ਵੱਡਾ। ਜੇ ਮੈਂ ਗੱਲ ਕਰ ਲਾਂ ਧੋਰ ਦੇ ਗਾਂ ਨੂੰ ਇੱਥੋਂ ਘੁਮਾ ਲਓ ਜੀ। ਆ ਕੱਦ ਦਰਮਿਆਨਾ, ਜਗ੍ਹਾ ਵੀ ਘੱਟ ਰੋਕੂਗੀ ਤੇ ਦੁੱਧ ਸੱਜਣੋ ਇਹਦੇ ਥੱਲੇ ਹੈਗਾ ਰੈਡੀ ਦਾ, ਦੋਵੇਂ ਗਾਵਾਂ ਥੱਲੇ ਦੁੱਧ ਇਹ ਚੰਗਾ ਪਾ ਦੂ। ਅਗਲੇ ਬੰਨਿਓ ਲੇਵਾ ਵੀ ਚੰਗਾ ਦਿਖਾਉਂਦੀ ਆ ਤੇ ਬੈਕ ਤੋਂ ਵੀ ਲੇਵਾ ਚੰਗਾ ਦਿਖਾਉਂਦੀ ਆ। ਥਣ ਇਹਨੂੰ ਲੱਗਿਆ ਸੱਜਣੋ ਮੁੱਠੀ ਵਾਲਾ। ਬੱਚਾ ਕਿਹੜਾ ਪਰਲੇ ਪਾਸੇ ਵਾਲਾ ਆ?
ਨਹੀਂ, ਇੱਧਰ ਹੀ ਬੱਚਾ ਜੀ ਮੋਹਰ ਲਈ।
ਉਹ ਆਹ ਆ ਇਹਦੇ ਮਗਰ ਸੱਜਣੋ ਐਰ ਸ਼ਹਿਰ ਦੀ ਬੱਚੀ ਆ।
ਹਾਂਜੀ।
ਲੈ ਚੱਲ ਬਾਈ, ਉੱਥੇ ਹੀ ਰੋਕ ਲੈ, ਲੈ ਚੱਲ। ਆ ਗਈ ਇਹਦੇ ਮਗਰ ਐਰ ਸ਼ਹਿਰ ਦੀ ਬੱਚੀ, ਧਰਸੇ ਤੇ ਵੀ ਮਾਰਨੀ ਕੈਮਰਾ। ਮੇਰਾ ਖਿਆਲ ਆ 20-25 ਦਿਨ ਦੇ ਏੜ ਗੇੜ ਦੀ ਸੂਈ ਹੋਈ ਹੋਊਗੀ ਇਹ।
ਹਾਂਜੀ।
ਆ ਨਾਲ ਇਹਦੇ ਐਰ ਸ਼ਹਿਰ ਦੀ ਬੱਚੀ ਆ, ਜੇ ਕਿਸੇ ਸੱਜਣ ਨੇ ਚੰਗੀ ਤਿਆਰ ਕਰਨੀ ਆ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ ਬਾਈ ਹੁਣ ਜੇ ਗੱਲ ਕਰ ਲਈਏ?
ਇਹਦੇ ਵੀਰੇ 14-15 ਲੀਟਰ ਦਾ ਹੈਗਾ ਕੰਡੇ ਵਾਲਾ ਦੁੱਧ।
ਅੱਛਾ,
ਜੇ ਲੀਟਰ ਦੇ ਹਿਸਾਬ ਨਾਲ ਲੈਣਾ ਤਾਂ 16-17 ਲੀਟਰ ਹੈਗਾ।
ਹਾਂ, ਲੀਟਰ 16 ਤੋਂ ਬਾਹਰੇ ਕਰ ਦੂਗੀ। ਜੇ ਕੰਡੇ ਦੀ ਗੱਲ ਕਰ ਲਈ ਵੀ ਕੰਡੇ ਵਾਲਾ 14.5 15 ਕਿਲੋ ਦੇ ਏੜ ਗੇੜਾ।
ਹਾਂਜੀ। ਹਾਂਜੀ ਹਾਂਜੀ।
ਆ ਲੈ ਦੁੱਧ ਸੱਜਣੋ ਹੈਗਾ ਇਹਦੇ ਥੱਲੇ ਕੰਡੇ ਵਾਲਾ ਰੈਡੀ ਦਾ। ਤੇ ਉਹੀ ਗੱਲ ਆ, ਆ ਗਈ ਥੋੜੀ ਜਿਹੀ ਕ੍ਰੋਸ ਚ ਆ ਨਾ, ਠੰਡੀ ਸੀਲ ਜ਼ਿਆਦਾ ਹਲਦੀ ਵੀ ਨਹੀਂ ਹੈ ਨਾ।
ਹਾਂਜੀ। ਹਾਂਜੀ।
ਆ ਥਣ ਥਨੌਟ ਵੀ ਚੰਗਾ ਤੇ ਲੇਵਾ ਵੀ ਚੰਗਾ ਦਿਖਾਉਂਦੀ ਐ, ਇਹੀ ਜੀ ਗੱਲ ਨਹੀਂ। ਥਣ ਵੀ ਮੁੱਠੀ ਵਾਲਾ ਲੱਗਿਆ, ਕੋਈ ਬੜਾ ਲੰਬਾ ਥਣ ਨਹੀਂ ਲੱਗਿਆ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦੇ ਜੀ 45,000।
ਕਿੰਨੇ ਦੀ ਛੱਡ ਦਾਂਗੇ? ਫਿਕਸੇ ਕਰਦੇ ਕੰਮ।
ਇਹ ਜੀ 43 ਦੇ ਦਾਂਗੇ ਜੀ।
43,000 ਦੀ ਦੇ ਦਾਂਗੇ ਰੁੱਤ ਦੇ ਹਿਸਾਬ ਨਾਲ, ਹਨਾ?
ਹਾਂਜੀ ਹਾਂਜੀ
ਹੁਣ ਇਹ ਤੇ ਮਾਰਦੇ ਕੈਮਰਾ ਦਰਸ। ਆ ਆ ਗਈ ਵੱਡੀ ਥੋੜੀ ਹੈ ਨਾ, ਇਹਦੀ ਬਾਡੀ ਬੁੱਡੀ ਦਾ ਫਰਕ ਹੈ।
ਹਾਂਜੀ।
ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹਦਾ ਵੀ ਦੂਜਾ ਸੂਆ ਜੀ।
ਇਹਦਾ ਵੀ ਦੂਜਾ ਸੂਆ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ 15 ਦਿਨ ਹੀ ਹੋਏ ਨੇ ਸੂਈ ਨੂੰ।
ਹਾਂ, ਇਹਦੇ ਨਾਲ ਵੀ ਵੱਛੀ ਆ।
ਹਾਂਜੀ
ਆ ਇਹਦੇ ਬੱਚੇ ਤੇ ਵੀ ਮਾਰਦੇ ਤਰਸ। ਇਹਦਾ ਬੱਚਾ ਪਰਲੇ ਪਾਸੇ ਵਾਲਾ ਆ ਗਿਆ ਸੱਜਣੋ, ਇਹਦੇ ਮਗਰ ਵੀ ਵੱਛੀ ਆ ਤੇ ਇਹਦੀ ਵੱਛੀ ਥੋੜੀ ਜਿਹੀ ਕ੍ਰਾਸ ਅੰਗ ਚ ਆ ਗਈ ਹੈ ਨਾ।
ਹਾਂਜੀ
ਹਾਂ, ਇਹਦੀ ਵੀ ਬਾਡੀ ਬੂਡੀ ਚੰਗੀ ਆ, ਇਹੀ ਜਿਹੀ ਗੱਲ ਨਹੀਂ। ਇਹਨੂੰ ਵੀ ਐ ਨੂੰ ਤੋਰ ਦੇ ਬਾਈ। ਇਹਦਾ ਵੀ ਥਣ ਥਣੋਟ ਦਿਖਾ ਦੇ, ਲੇਵਾ ਲੂਵਾ ਖਰ, ਇਹ ਵੀ ਸਟਿਚ ਆਰਡਰ ਦੀ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਚੀਜ਼ ਜਿਸ ਤਰ੍ਹਾਂ ਦੀ ਵੀ ਹੈਗੀ ਆ, ਜੱਜਮੈਂਟ ਤੁਸੀਂ ਨੇ ਕਰਨੀ ਆ ਤੇ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਫਰਜ਼ ਸੱਜਣੋ ਤੁਹਾਡਾ ਹੁੰਦਾ ਜਾਨਵਰ ਨੂੰ। ਅਗਲੇ ਬੰਨੇ ਵੀ ਦਿਖਾ ਦੀ ਤਰਸ ਹੋਈ। ਤੇ ਮੇਨ ਗੱਲ ਆ, ਜਾਨਵਰ ਥੋੜੇ ਜਿਹੇ ਮਤਲਬ ਖੜੇ ਰਹਿਣ ਕਰਕੇ ਹਨਾ, ਇੱਕੋ ਜਗ੍ਹਾ ਤੇ ਖੜੇ ਰਹਿੰਦੇ ਨੇ। ਮੇਰਾ ਖਿਆਲ ਆ ਤੋਰਾ ਫੇਰਾ ਘੱਟ ਹੁੰਦਾ ਨਾ, ਤੋਰਾ ਫੇਰਾ ਸੱਜਣੋਂ ਘੱਟ ਹੁੰਦਾ ਜਾਨਵਰ।
ਹਾਂਜੀ ਹਾਂਜੀ
ਕਈ ਵਾਰੀ ਜੇ ਗੱਲ ਕਰ ਲਈ ਨਾ ਆਪਾਂ, ਜਿਵੇਂ ਕਹਿ ਨਹੀਂ ਦਿੰਦੇ ਵੀ ਯਾਰ ਜਾਕੜ ਜੇ ਜਾਂਦਾ ਇੱਕ ਜਗ੍ਹਾ ਤੇ ਖੜਾ, ਉਹ ਸਿਸਟਮ ਜਿਹਾ ਹੋਇਆ ਪਿਆ, ਕਿਉਂਕਿ ਜਾਨਵਰ ਬਾਈ ਹੋਰੀ ਤੋਰਦੇ ਨਹੀਂ ਬਾਹਲੇ, ਬਾਹਰ ਅੰਦਰ ਲਿਜਾ ਕੇ ਉਰੀ ਰਹਿੰਦੇ ਨੇ ਜਾਨਵਰ ਇੱਕੋ ਜਗ੍ਹਾ ਤੇ। ਉਹ ਥਾਣ ਥਣੌਟੇ ਨੂੰ ਚੰਗਾ ਲੱਗਿਆ।
ਹਾਂਜੀ।
ਚਬਾਈ ਕਿਵੇਂ ਆ ਇਹਨਾਂ ਦੀ?
ਚੁਆਈ ਇੱਕ ਨੰਬਰ ਦੋਨਾਂ ਦੀ, ਪੂਰੀ ਮੋਟੀ ਧਾਰ, ਸਿੱਧਾ ਬਾਲਟੀ 'ਚ ਪੈਂਦੀ ਆ, ਹੋਰ ਛਿੱਟਾ ਕੋਈ ਨਹੀਂ ਹੈਗਾ।
ਚਬਾਈ ਠੀਕ ਆ। ਅੱਛਾ, ਆ ਮੈਂ ਕਹਿੰਦਾ ਮੇਰਾ ਖਿਆਲ ਆ ਵੀ ਚੋਂਦੀਆਂ ਵੀ ਬੁੜੀਆਂ ਨੇ ਆਪਣੇ, ਹਨਾ?
ਹਾਂਜੀ।
ਆ ਚੋਂਦੀਆਂ ਵੀ ਬੁੜੀਆਂ ਨੇ। ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦਾ ਵੀ ਉਨਾ ਹੀ ਦੁੱਧ ਆ, 16।
ਅੱਛਾ, ਸੇਮ ਹੀ ਹੈ।
ਹਾਂਜੀ, ਸੇਮ ਹੀ ਦੁੱਧ ਆ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਜੀ 47,000।
ਅੱਛਾ, ਦੁੱਧ ਸੇਮ ਆ, ਪੈਸੇ ਵੱਧ ਲਵਾਂਗੇ ਇਹਦੇ।
ਇਹ ਬਸ ਥੋੜੇ ਦਿਨ ਪਹਿਲਾਂ ਘੱਟ ਆ, ਯਾਨੀ ਕਿ ਉਹ 2-4 ਦਿਨ ਉੱਪਰ ਆ ਗਈ, 5 ਦਿਨ।
ਅੱਛਾ ਅੱਛਾ ਅੱਛਾ, ਹਾਂ, ਉਹ ਪੰਜਾਂ ਕੁ ਦਿਨਾਂ ਦੇ ਐਡ ਕਰੇਗਾ ਵਿੱਚ, ਇਹਦੀ ਬਾਡੀ ਬੁੱਡੀ ਦੇ ਲਵੇਂਗਾ ਥੋੜੇ ਜਿਹੇ, ਹਨਾ?
ਹਾਂਜੀ ਹਾਂਜੀ ਹਾਂਜੀ
ਇਹਦੀ ਬਾਡੀ ਬੁੱਡੀ ਦੇ ਬਾਈ ਕਹਿੰਦਾ ਲਵਾਂਗੇ। ਬਾਕੀ ਤੁਹਾਨੂੰ ਗੱਲ ਹੋਰ ਦੱਸ ਦੇਣਾ, ਕਿਸੇ ਹੋਰ ਸੱਜਣ ਕੋਲ ਜਾਣਗੀਆਂ ਯਾਰ, ਸ਼ਾਮ ਵਾਲੇ ਸੱਜਣ ਕੋਲ ਜਾਣਗੀਆਂ, ਜਿਆਦੇ ਇਹਨਾਂ ਨੂੰ ਖੁਰਾਕ ਦੀ ਲੋੜ ਨਹੀਂ ਹੁੰਦੀ। ਜਿਆਦੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਕਹਿ ਲਈਏ ਵੀ ਵਾਤਾਵਰਨ ਜਾਂ ਮੌਸਮ ਜ਼ਿਆਦੇ ਅਨੁਕੂਲ ਭਾਲਦੀਆਂ ਨੇ ਆਪਦੇ ਇਹ, ਕਿਉਂਕਿ ਠੰਡ ਦੇ ਵਿੱਚ ਓਨੀ ਖੁਰਾਕ ਤੇ ਇਹ ਦੁੱਧ ਗਰਮੀ ਨਾਲੋਂ 2 ਤੋਂ 4 ਲੀਟਰ ਘੱਟੋ ਘੱਟ ਜਾਨਵਰ ਇਹ ਵਧਾ ਦਿੰਦੇ ਨੇ ਸੱਜਣੋ, ਕਿਉਂਕਿ ਮੇਨ ਇਹ ਜਾਨਵਰ ਜ਼ਿਆਦੇ ਸਰਦੀ ਵਾਲੇ ਜਾਨਵਰ ਹੁੰਦੇ ਨੇ ਜ਼ਿਆਦੇ, ਕਿਉਂਕਿ ਜ਼ਿਆਦੇ ਇਹ ਸਰਦੀ 'ਚ ਦੁੱਧ ਵਧਾ ਦਿੰਦੇ ਹੁੰਦੇ ਨੇ।
ਹਾਂਜੀ
ਗਰਮੀ 'ਚ ਮੈਸਾਂ ਦਾ ਵੀ ਲਾ ਲਓ ਯਾਰ, ਆਪਾਂ ਨੂੰ ਗਰਮੀ 'ਚ ਮੈਸਾਂ ਦਾ ਵੀ ਫਰਕ ਪੈ ਜਾਂਦਾ, ਕਿਉਂਕਿ ਗਰਮੀ ਜਿਹੜੇ ਹਿਸਾਬ ਨਾਲ ਪੈਂਦੀ ਆ, ਬੰਦੇ ਵੀ ਸੁਕਾ ਦਿੰਦੀ ਆ।
ਹਾਂਜੀ
ਇਹ 45 ਦੀ ਛੱਡ ਦਾਂਗੇ।
ਹਾਂਜੀ।
ਆਹ ਝੋਟੀ ਦਾ ਕਿਹੜਾ ਸੂਆ?
ਇਹਦਾ ਵੀ ਦੂਜੇ ਸੂਆ।
ਹਾਂ, ਇਹਨੂੰ ਮੇਰਾ ਖਿਆਲ ਤੁਰਪੂਗੀ ਇਹ ਖੋਲ ਕੇ।
ਹਾਂਜੀ ਹਾਂਜੀ।
ਆ ਇਹ ਵੀ ਤੋਰ ਦੇ ਖੋਲ ਕੇ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਜੀ 4 ਕੁ ਮਹੀਨੇ ਹੋ ਗਏ ਸੂਈ ਨੂੰ।
ਅੱਛਾ, 4-5 ਮਹੀਨੇ ਹੋ ਗਏ। ਬੱਚਾ ਇਹਦਾ ਬਾਈ?
ਇਹਦਾ ਬੱਚਾ ਹੀ ਮਰ ਗਿਆ ਸੀਗਾ ਮਾਲਕਾ ਕੋਲ ਹੀ।
ਅੱਛਾ, ਗੱਭਣ ਤਾਂ ਨਹੀਂ ਹੈਗੀ ਹੁਣ?
ਨਹੀਂ ਜੀ।
ਖਾਲੀ ਆ।
ਹਾਂਜੀ।
ਦੁੱਧ ਕਿੰਨਾ ਰੈਡੀ ਦਾ ਹੁਣ?
ਇਹ ਦੁੱਧ ਹੀ ਇਸ ਟਾਈਮ 5 ਕਿਲੋ ਆ।
ਅੱਛਾ, 5 ਕਿਲੋ ਦੁੱਧ ਰੈਡੀ ਆ। ਉਹ ਲੇਵੇ ਲੂਵੇ ਦੀ ਸਾਫ ਆ, ਜੇ ਗੱਲ ਕਰ ਲਈਏ ਸੱਜਣੋ, ਲੇਵੇ ਲੂਵੇ ਦੀ ਸਾਫ ਆ ਝੋਟੀ ਤੇ ਥਣ ਥਨੌਟ ਵੀ ਚੰਗਾ ਲੱਗਿਆ।
ਹਾਂਜੀ।
5 ਕੁ ਮਹੀਨੇ ਬਾਈ ਨੇ ਦੱਸਿਆ ਵੀ ਇਹਨੂੰ ਸੂਈ ਨੂੰ ਹੋ ਗਏ। ਦੁੱਧ ਇਸ ਟਾਈਮ ਹੈਗਾ 5 ਕਿਲੋ। ਮਿਲਦੀ ਕਿਵੇਂ ਆ ਬਾਈ ਹੁਣ ਇਹ?
ਇਹ ਜੀ ਟੀਕੇ ਦੇ ਹੀ ਮਿਲਦੇ ਦੋਨੇ ਟਾਈਮ।
ਅੱਛਾ, ਦੋਹੇ ਟਾਈਮ ਟੀਕੇ ਤੇ ਮਿਲਦੀ ਆ।
ਹਾਂਜੀ।
ਤਾਜੀ ਦਾ ਦੁੱਧ ਕਿੰਨਾ ਕੁ ਸੀ ਇਹਦਾ, ਜੇ ਗੱਲ ਕਰ ਲਈਏ?
ਇਹਦਾ ਜੀ 11 ਲੀਟਰ ਸੀ ਤਾਜੀ ਦਾ।
ਅੱਛਾ, 11 ਕਿਲੋ ਸੀ ਤਾਜੀ ਦਾ।
ਹਾਂਜੀ
ਆਉਂ ਬਾਡੀ ਬੂਡੀ ਦੀ ਚੰਗੀ ਆ। ਉੱਤੋਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਥੋੜਾ ਸ਼ੈੱਡ ਥੱਲੇ ਜਾਨਵਰ ਖੜਾ ਰਹਿੰਦਾ, ਉਹਦੇ ਕਰਕੇ ਥੋੜਾ ਰੰਗ ਲਾਲ ਜਿਹਾ ਦਿਖਾਉਂਦੀ ਆ, ਹਨਾ?
ਹਾਂਜੀ।
ਆ ਸ਼ੈੱਡਾਂ ਥੱਲੇ ਖੜਨਾ ਹੋ ਜਾਂਦਾ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀ 45,000 ਹੀ।
ਇਹਦਾ ਵੀ 45, ਇੱਕੋ ਸੱਟੀ ਚੱਲੂ ਕੰਮ ਸਾਰੀਆਂ ਦਾ।
ਹਾਂਜੀ।
ਜੇ ਬਾਕੀ ਕਿਸੇ ਨੇ ਤਿੰਨੇ ਇਕੱਠੀਆਂ ਲੈਣੀਆਂ ਹੋਣ ਜਾਂ ਜੋੜਾ ਲੈਣਾ ਹੋਵੇ, ਉਹਦੇ ਚੋਂ ਕਰ ਦਾਂਗੇ ਮਾਨਤਾਨ?
ਹਾਂਜੀ।
ਤਾਂ ਸੱਜਣੋ, ਬਾਈ ਕਹਿੰਦਾ ਜੇ ਕਿਸੇ ਨੇ ਜੋੜਾ ਲੈਣਾ ਜਾਂ ਤਿੰਨੇ ਜਾਨਵਰ ਇਕੱਠੇ ਲੈਣੇ ਨੇ, ਮਾਨਤਾਨ ਉਹਦੇ ਚੋਂ ਕਰ ਦਾਂਗੇ। ਗੱਬਣ ਹਲੇ ਇਹ ਸੱਜਣੋ ਹੈ ਨਹੀਂ ਗੀ, ਮੇਰਾ ਖਿਆਲ ਆ ਕਰੀ ਨਹੀਂ ਹੋਣੀ ਗੌਰ, ਹਨਾ?
ਨਹੀਂ ਜੀ।
ਗੌਰ ਕਰੀ ਨਹੀਂ ਬਾਈ ਨੇ। ਇੱਕ ਤਾਂ ਬਾਈ ਦਾ ਦੁਕਾਨ ਦਾ ਕੰਮ ਆ ਤੇ ਇੱਕ ਮੇਨ ਗੱਲ ਆ ਜਿਹੜੀ ਬਾਈ ਜੌਬ ਵੀ ਕਰਦਾ ਯਾਰ ਨਾਲ ਨਾਲ, ਉਹਦੇ ਕਰਕੇ ਫਿਰ ਪਸ਼ੂਆਂ ਦੀ ਸਾਂਭ ਸੰਭਾਲ ਦੀ ਥੋੜੀ ਜਿਹੀ ਦਿੱਕਤ ਪਈ ਜਾਂਦੀ ਕਈ ਵਾਰੀ। ਉਹ ਤਾਂ ਕਰਕੇ ਬਾਈ ਕਹਿੰਦਾ ਯਾਰ ਆਪਾਂ ਇਹ ਤਿੰਨੇ ਜਾਨਵਰ ਹੀ ਸੇਲ ਕਰ ਦਾਂਗੇ। 45 ਚੋਂ ਕਰ ਦਾਂਗੇ ਮਾਨਤਾਨ ਇਹਦਾ?
ਹਾਂਜੀ, ਕਰ ਦਾਂਗੇ ਜੀ।
ਆ ਦੇ ਦਾਂਗੇ 40 ਦਾ ਗੇੜ ਗੇੜ।
43 ਦੇ ਦਾਂਗੇ।
ਹੈ?
43 ਦੇ ਦਾਂਗੇ।
ਕਰ ਦਾਂਗੇ ਮਾਨਤਾਨ, ਨਹੀਂ ਜੀ ਗੱਲ ਨਹੀਂ, ਬੰਦਾ ਸਾਊ ਹੈ ਯਾਰ। ਨੰਬਰ ਬੋਲ ਦੇ ਤੇਰਾ।
ਨੰਬਰ 98149 43641।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ।
98149 43641।
ਆ ਪਿੰਡ ਆ ਗਿਆ ਅਕਬਰਪੁਰਾ, ਤਹਿਸੀਲ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ, ਹਨਾ?
ਹਾਂਜੀ। ਹਾਂਜੀ, ਜ਼ਿਲ੍ਹਾ ਮਲੇਰਕੋਟਲਾ। ਹਾਂਜੀ।
ਆ ਪਹਿਲਾਂ ਮੇਰਾ ਖਿਆਲ ਆ ਸੰਗਰੂਰ ਚ ਆਉਂਦੇ ਸੀ, ਹਨਾ?
ਹਾਂਜੀ, ਸੰਗਰੂਰ ਚ ਆਉਂਦੇ ਸੀ।
ਪਹਿਲਾਂ ਸੰਗਰੂਰ ਜ਼ਿਲ੍ਹਾ ਜਿਹੜਾ ਕਾਫੀ ਲੰਬਾ ਆਉਂਦਾ ਸੀ। ਹੋਰ ਨੇੜੇ ਤੇੜੇ ਪਿੰਡ ਕਿਹੜੇ ਰਹਿ ਗਏ ਉਰੇ?
ਹੋਰ ਮੋਨਾ, ਰਹੀੜਾ, ਨੱਥੂ ਮਾਰਾ।
ਲੁਧਿਆਣਾ ਕਿੰਨਾ ਕੁ ਉਰੋਂ?
ਅਹਿਮਦਗੜ੍ਹ ਨੇੜੇ ਆ, 6 ਕਿਲੋਮੀਟਰ ਦਾ ਅਹਿਮਦਗੜ੍ਹ ਆ ਸਾਡੇ ਉਰੋਂ।
ਅਹਿਮਦਗੜ੍ਹ ਮੰਡੀ।
ਹਾਂਜੀ।
ਲੁਧਿਆਣਾ ਮੇਰਾ ਖਿਆਲ ਆ ਕਿੰਨਾ ਰਹਿ ਗਿਆ ਉਰੋਂ?
ਇੱਥੋਂ 30 ਕਿਲੋਮੀਟਰ ਲੁਧਿਆਣਾ।
30 ਕੁ ਲੁਧਿਆਣਾ।
ਹਾਂਜੀ।
ਮਲੇਰਕੋਟਲਾ ਹੋਊਗਾ ਮੇਰਾ ਖਿਆਲ 17 18, ਹਨਾ?
16 ਕਿਲੋਮੀਟਰ ਮਲੇਰਕੋਟਲਾ ਉਰੋਂ।
16। ਲੈ ਸੱਜਣੋ, ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦੇ ਆ, ਮਲੇਰਕੋਟਲੇ ਤੋਂ 16 17 ਕਿਲੋਮੀਟਰ ਹੈ ਤੇ ਮੰਡੀ ਅਹਿਮਦਗੜ੍ਹ ਤੋਂ 5 ਤੋਂ 6 ਕਿਲੋਮੀਟਰ ਦੀ ਦੂਰੀ ਤੇ ਹੈ। ਮੇਨ ਰੋਡ ਤੇ ਬਾਈ ਦਾ ਪਿੰਡ ਰਹਿ ਗਿਆ। ਤੇ ਬਾਕੀ ਇਹਨਾਂ ਤਿੰਨੇ ਜਾਨਵਰਾਂ ਚੋਂ ਸੱਜਣੋ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।